ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਦਾ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਬਾਈ ਲੱਖੀ ਕੋਲੇ ਪਹੁੰਚਿਆ, ਪਿੰਡ ਬੁਰਜ ਮਾਨਸਾਹੀਆ, ਬਠਿੰਡੇ ਜ਼ਿਲ੍ਹੇ ਦੇ ਪਿੰਡ। ਇੱਕ ਤੁਹਾਡੇ ਵਾਸਤੇ ਸੂਈ ਸਵਾਈ ਝੋਟੀ ਲੈ ਕੇ ਆਏ ਆ, ਮਗਰ ਵੀ ਪਲੱਸ ਪੁਆਇੰਟ ਕੱਟੀ, ਚੰਗੇ ਰਿਕਾਰਡ ਵਾਲੀ ਤੇ ਚੰਗੇ ਦੁੱਧ ਵਾਲੀ। ਗੱਲਬਾਤ ਬਾਈ ਨਾਲ ਕਰਾਵਾਂਗੇ ਤੇ ਕਦੋਂ ਸੂਈ ਆ ਤੇ ਕਿੰਨਾ ਦੁੱਧ ਬਾਅਦ ਕੱਢੂਗੀ। ਆਜੋ ਵੀਰੇ। ਸਤਿ ਸ਼੍ਰੀ ਅਕਾਲ ਬਾਈ ਲੱਖੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਬਹੁਤ ਵਧੀਆ ਬਾਈ ਜੀ।
ਪਹਿਲਾਂ ਤਾਂ ਨੰਬਰ ਬੋਲੋ ਆਪਣਾ ਜੀ।
ਨੰਬਰ ਹੈਗਾ ਜੀ ਮੇਰਾ 97819 97850।
ਪਿੰਡ ਕਿਹੜਾ ਜੀ?
ਪਿੰਡ ਬੁਰਜ ਮਾਨਸਾਹੀਆ, ਜ਼ਿਲ੍ਹਾ ਬਠਿੰਡਾ ਹੈ ਜੀ। ਤਹਿਸੀਲ ਆਪਾਂ ਨੂੰ ਫੂਲ ਪੈਂਦੀ ਹੈ, ਨੇੜੇ ਆਪਾਂ ਨੂੰ ਰਾਮਪੁਰਾ ਮੰਡੀ ਪੈ ਜਾਂਦੀ ਹੈ।
ਮੇਨ ਜਿਹੜੀ ਪਸ਼ੂ ਮੰਡੀ ਆ।
ਹਾਂਜੀ ਹਾਂਜੀ ਬਾਈ।
ਓਕੇ, ਤੇ ਲੱਖੀ ਜਿਹੜੀ ਆਪਾਂ ਝੋਟੀ ਦੇਖੀ ਨੇ ਬਾਈ ਸਕਰੀਨ ਤੇ,
ਇਹ ਦੂਜਾ ਸੂਆ, ਤਾਜੀ ਸੂਈ ਹੈ ਜੀ ਝੋਟੀ, ਮਗਰ ਕੱਟੀ ਹੈ।
ਓਕੇ, ਕਿੰਨਾ ਚਿਰ ਹੋ ਗਿਆ, ਕਿੰਨੇ ਘੰਟੇ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ 2.5 ਤੋਂ 3 ਘੰਟੇ ਹੋ ਗਏ ਜੀ, ਫੇਰ ਪੈਣੀ ਬਾਕੀ ਹੈ ਜੀ 2 ਤੋਂ 2.5 ਘੰਟੇ।
ਹਜੇ ਜੇਰ ਪੈਣੀ ਬਾਕੀ ਆ ਉਹ, ਕਿਉਂਕਿ ਨਹੀਂ ਤਾਂ ਹੁਣ ਨੂੰ ਪੈ ਜਾਣੀ ਸੀ, ਆਪਾਂ ਠਾਤੀ ਨਾ ਫਰਾ ਕੇ।
ਹਾਂ, ਬੈਠੀ ਹੁਣੀ ਬੈਠੀ ਸੀ, ਬਾਕੀ ਪੱਠਿਆਂ ਦਾ ਲਾ ਕੇ ਕੱਟੀ ਦਿੱਤੀ ਹੈ ਬਾਈ ਜੀ।
ਤੇ ਕੀ ਦੇਤਾ ਕਰਮ ਵਾਲੀ ਨੇ ਬਾਈ? ਤੇ ਆ ਗਈ ਨੀਲੀ ਰਾਵੀ ਦੇ ਟੱਚ ਜੀ ਹਨਾ ਝੋਟੀ।
ਹਾਂਜੀ ਹਾਂ, ਬਹੁਤ ਚੰਗੀ ਵੱਡੇ ਸਾਈਜ਼ ਦੀ ਹੈ ਬਾਈ।
ਤੇ ਵੱਡੇ ਇੱਕ ਪਰਲੇ ਪਾਸੇ ਚੱਲੀ ਬਾਈ, ਇਹਦੇ ਇਧਰਲੇ ਪਾਸੇ ਮਾੜਾ ਜਿਹਾ ਪਰੇ ਦੀ ਚੈੱਕ ਕਰਾ ਦਈਏ ਇਹਦਾ ਕੱਦ ਕੁੱਦ।
ਕੱਦ ਬਹੁਤ ਆ ਝੋਟੀ ਦਾ ਜੀ, ਕੱਦ ਵੇਲ ਵਾਲੀ
ਆਹ ਦੇਖੋ ਜੀ ਬਾਈ ਦਾ ਕੱਦ ਬੇਲ ਫੁੱਲ, ਕੱਦ ਕਾਠ ਦੀ ਤੇ ਫੁੱਲ ਥਣ ਲੇਵੇ ਦੀ।
ਬਹੁਤ ਜ਼ਿਆਦਾ।
ਬੋਲਾ ਬੁਲਾ ਕੱਢਿਆ ਬਾਈ ਲੱਖੀ ਕੁਛ ਪਹਿਲਾਂ?
ਹਾਂ, ਇਹਦਾ 1.5 ਕਿਲੋ ਵਾਲੀ ਚੋ ਕੇ ਜੀ, ਬਾਕੀ ਕੱਟੀ ਨੂੰ ਰਜਾਤਾ ਸੀ।
ਓਕੇ, ਤੇ ਥਣ ਲੇਵੇ ਦੀ ਪੂਰੀ ਸਾਫ਼ ਕੱਢੋ ਇਹਨੂੰ ਬਾਹਰ ਨੂੰ। ਤੇ ਲੱਖੀ ਕਿੰਨਾ ਕੁ ਫਿਰ ਰਿਕਾਰਡ ਰਿਹਾ ਇਹਦਾ ਪਹਿਲੇ ਸੂਏ ਦਾ ਬਾਈ?
ਪਹਿਲੇ ਸੂਏ ਬਾਈ ਇਹਨੇ 15 ਕਿਲੋ ਦੁੱਧ ਚਵਾਇਆ ਹੈਗਾ।
ਤੇ ਐਤਕੀ?
ਐਤਕੀ ਤਾਂ ਕਰਮਾਂ ਚਾਹੀ ਨੇ 17-18 ਕਿਲੋ ਖੁੱਲਾ ਹੀ ਪਾ ਦੇਣਾ ਜੀ।
ਤੇ ਬਾਕੀ ਦਾ ਲੱਖੀ ਮੂੰਹੋਂ ਬੋਲਦੀ ਹੈ ਹਨਾ ਝੋਟੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਛੋਟੀ ਹੋਵੇ, ਸਾਈਜ਼ ਫੁੱਲ ਤੇ ਸਿੰਗ ਦੀ ਵੀ ਚੰਗੀ।
ਬਿਲਕੁਲ ਜੀ ਬਿਲਕੁਲ, ਨਹੀਂ ਨਹੀਂ, ਬਹੁਤ ਸੋਹਣੀ ਝੋਟੀ ਹੈ ਜੀ।
ਤੇ ਧਾਰਾਂ ਧੂਰਾਂ ਫਿਰ ਕਿਵੇਂ ਆ ਲੱਖੀ ਇਹਦੀਆਂ?
ਮੈਂ ਕਿਹਾ ਜੀ ਬਾਹਲੀ ਰੂੰ ਵਰਗੀ ਪੋਲੀ ਮੋਟੀ ਧਾਰ ਆ,
ਲਿਆਓ ਜੀ।
ਬਹੁਤ ਨਜਾਇਜ਼ ਚੰਗੀ ਹੈ ਝੋਟੀ।
ਕੁਆਲਿਟੀ ਪੂਰੀ ਚੰਗੀ ਆ, ਕਿਤੋਂ ਵੀ ਨਹੀਂ ਮੇਰੇ ਹਿਸਾਬ ਨਾਲ ਖੁੰਝੀ ਵੀ, ਚਾਰੇ ਥਣ ਇੱਕੋ ਬੈਲੈਂਸ ਤੇ ਆ, ਕੋਈ ਥਣ ਪਤਲਾ ਨਹੀਂ, ਕੋਈ ਮੋਟਾ ਨਹੀਂ ਹਨਾ ਵੀਰੇ।
ਚਵਾਈ ਵੀ ਬਹੁਤ ਪੋਲੀ ਮੋਟੀ ਹੈ ਵੀਰੇ ਯਾਰ।
ਆਹ ਦੇਖੋ ਜੀ, ਕੁਆਲਿਟੀ ਕਰੋ ਚੈੱਕ। ਇੱਧਰ ਲੈ ਚੱਲੀ ਲੱਖੀ ਮਾੜੀ ਜੀ ਬਾਹਰ ਕੇਰਾਂ ਦਿਖਾ ਦਈਏ ਗੇੜਾ ਕਢਾ ਕੇ ਸਮਾਰ ਕੇ ਵੀਰੇ।
ਲਓ ਇੱਧਰ ਲੰਬੀ ਹੋਰ ਲੈ ਜਾਣਾ ਬਾਈ।
ਆਹ ਦੇਖੋ ਜੀ, ਜੇ ਆਪਾਂ ਗੱਲ ਕਰ ਲਈਏ ਸਾਈਜ਼ ਚੰਗੀ, ਤੁਹਾਡੇ ਘਰੇ ਇਹਨੇ ਬਰੀਡ ਤਿਆਰ ਕਰ ਦੇਣੀ ਹੈਗੀ। ਸਾਈਜ਼ ਵਾਲੀ ਝੋਟੀ ਆ, ਜੇ ਤੁਸੀਂ ਸੀਮਨ ਇਹਦੇ ਵਧੀਆ ਤੋਂ ਵਧੀਆ ਰਖਾਓਗੇ ਨੇ, ਵਧੀਆ ਤੋਂ ਵਧੀਆ ਬੱਚਾ ਪਾਉਣਾ।
ਮਗਰ ਕੱਟੀ ਬਹੁਤ ਚੰਗੀ ਹੈ ਭਰਾ, ਹੁਣ ਵੀ ਕੱਟੀ ਬਾਹਲੀ ਚੰਗੀ,
ਬਰੀਡ ਤੇ ਵੀ ਝੋਟੀ ਤੇ ਬੰਦਾ ਕੰਮ ਕਰ ਸਕਦਾ, ਗਾਂ ਨੀਲੀ ਰਾਵੀ ਦੇ ਬੱਚੇ ਵਧੀਆ ਦੇਊਗੀ ਇਹ।
ਬਹੁਤ ਸਾਈਜ਼ ਫੈਜ਼ ਬਹੁਤ ਜ਼ਿਆਦਾ ਚੰਗੀ।
ਸਾਈਜ਼ ਫਾਇਜ਼ ਤੇ ਬਾਕੀ ਦੀ ਗੱਲ ਜਿਹੜਾ ਇਹਦਾ ਥਣ ਲੇਵਾ ਉਹ ਦੇਖਿਆ ਹੀ ਬਣਦਾ, ਸਾਫ ਸੁਥਰਾ ਪੂਰਾ, ਤੇ ਕੱਦ ਕਾਠ ਦੀ ਇਹਦੇ ਵਿੱਚ ਨਹੀਂ ਕਮੀ ਹੈਗੀ। ਫੁੱਲ ਸਾਈਜ਼ ਹੈ ਜੀ, ਫੁੱਲ ਕੱਦ ਆ। ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦਿੰਨੇ ਆ। ਤੇ ਮਗਰ ਕੱਟੀ ਪਲੱਸ ਇਹ ਤਾਂ ਕੱਟੀ ਵੀ ਨਹੀਂ ਉੱਠਣ ਲੱਗੀ। ਆਹ ਦੇਖੋ ਜੀ, ਕੁਆਲਿਟੀ ਤੁਹਾਨੂੰ ਕਰਾ ਕੇ ਚੈੱਕ ਨੇੜ ਤੋਂ ਦੇਖੋ, ਥਣ ਲੇਵਾ ਕਰੋ ਜੀ ਚੈੱਕ, ਤੇ ਥਣ ਤੁਹਾਨੂੰ ਪੂਰੇ ਇੱਕ ਨੰਬਰ। ਲੱਖੀ ਧਾਰਾਂ ਧੂਰਾਂ ਮਾਰੀਆਂ ਫਿਰ? ਓਕੇ ਹੀ ਥਣ ਬਾਈ।
ਹਾਂਜੀ ਹਾਂ, ਧਾਰਾ ਮਾਰ ਕੇ ਵੀ ਦਿਖਾਵਾਂਗੇ ਜੀ।
ਓਕੇ ਜੀ, ਮਾਰ ਦਿਓ ਹੋਰ ਦੋ ਦੋ ਧਾਰਾਂ। ਕੁਆਲਿਟੀ ਕਰੋ ਚੈੱਕ, ਸਾਈਜ਼ ਫੁੱਲ। ਫੇਰ ਆਪਾਂ ਕਹਿ ਰਹੇ ਹਾਂ ਵਾਰ-ਵਾਰ, ਜਿਹੜੀ ਗੱਲ ਹੁੰਦੀ ਉਹ ਕਹਿਣੀ ਪੈਂਦੀ ਹੈ ਜੀ। ਆਹ ਦੇਖੋ, ਬੱਚਾ ਨਹੀਂ ਹੈ ਚੱਜ ਨਾਲ ਉੱਠਣ ਲੱਗਿਆ ਨਾ ਜੀ।
ਆ ਦੇਖੋ। ਤੇ ਲੱਖੀ ਵੀਰੇ, ਵੀਡੀਓ ਬਣਾ ਲਈ ਚੰਗਾ ਜੇਰ ਦੀ ਵੀਰੇ।
ਹਾਂਜੀ ਹਾਂ, ਜੇਰ ਦੀ ਵੀਡੀਓ ਬਣਾਵਾਂਗੇ।
ਤੇ ਓਕੇ, ਮਾਰ ਦਿਓ ਬਸ ਦੋ ਦੋ ਧਾਰਾਂ, ਇਹਦਾ ਕੋਈ ਚੱਕਰ ਨਹੀਂ ਹੈਗਾ, ਕਿਉਂਕਿ ਧਾਰਾਂ ਜਿਹੜੀਆਂ ਹੈਗੀਆਂ ਪਹਿਲਾਂ ਬਾਈ ਨੇ ਮਾਰ ਕੇ ਵੀ ਦੇਖੀਆਂ ਹੋਈਆਂ।
ਮਾਰੀਆਂ ਵੀ ਧਾਰਾਂ।
ਆ ਦੇਖੋ ਜੀ।
ਕੱਟੀ ਆ ਦੇਖੋ, ਤੁਸੀਂ ਦੇਖ ਸਕਦੇ ਹੋ ਚੁੰਗੀ ਹੈ, ਪਹਿਲਾਂ ਚੰਗਾਇਆ ਤਾਂਹੀਓ ਫੜਦੀ ਹੈ ਥਣ।
ਓਕੇ ਜੀ। ਤੇ ਬਾਕੀ ਦੀ ਲੱਖੀ ਗੱਲ ਐ ਆ ਵੀ ਸੀਲ ਸਾਊ ਬਹੁਤ ਹੈ ਇੱਕ।
ਹਾਂਜੀ ਹਾਂ ਬਾਈ।
ਸੀਲ ਸਾਊ ਦਾ ਕੋਈ ਅੰਤ ਨਹੀਂ, ਫੁੱਲ ਸੀਲ। ਕਰੋ ਜੀ ਚੈੱਕ। ਆ ਦੇਖੋ ਜੀ, ਬੱਚਾ ਆਪਾਂ ਲਾ ਲਿਆ ਤੇ ਥਣ ਤੁਹਾਨੂੰ ਚੈੱਕ ਕਰਾਵਾਂ, ਚਾਰੇ ਨਿਕਲਵੇਂ ਪੂਰੇ ਗੈਪ ਤੇ। ਤੇ ਇੱਕ ਗੱਲ ਹੋਰ ਆ ਕਰਮ ਵਾਲੀ ਨੂੰ ਹਨਾ, ਕੈਮਰਾ ਜਿਵੇਂ ਆਪਾਂ ਲੈ ਕੇ ਤੁਰੇ ਫਿਰਦੇ ਕੋਲੇ ਹਨਾ, ਜਮਾ ਕੋਈ ਫੋਨ।
ਬਾਈ ਬਾਹਲੀ ਠੰਡੀ ਆ।
ਕਿਉਂਕਿ ਹਰੇਕ ਭੈਣ ਭਰਾ ਠੰਡਾ,
ਜਿਵੇਂ ਆਪਾਂ ਗਾਵਾਂ ਨੂੰ ਕਹਿੰਦੇ ਨਾ ਵੀ ਸੀਲ ਠੰਡੀ ਆ, ਬਾਈ ਯਾਰ ਬਾਹਲੀ ਸੀਲ ਠੰਡੀ ਬੈਠ ਝੋਟੀ ਆ।
ਉਹੀ ਚੀਜ਼ ਹੋਈ ਪਈ ਜਮਾ। ਆ ਦੇਖੋ, ਦੋਨੀ ਪਾਸੇ ਨੀਲੀ ਰਾਵੀ ਵਾਲੇ ਦੇ ਲੇਵੇ ਤੇ ਡੱਬ ਉਧਰ ਵੀ ਇੱਧਰ ਵੀ ਜੀ। ਤੇ ਮੱਥੇ ਵੱਲ ਪੂਛ ਇਹਦੀ ਵੱਧ ਨੀਲੀ ਰਾਵੀ ਵਾਲੀ ਆ ਦੇ ਪਿੱਛੇ ਥੱਲੇ ਆ ਹਨਾ ਲੱਖੀ, ਡੱਬ ਪੈਰਾਂ ਤੇ ਵੀ ਹੈਗੇ ਆ ਤੇ ਮੱਥੇ 'ਚ ਹੈਗੇ ਆ।
ਹਾਂਜੀ ਹਾਂ, ਹਾਂਜੀ
ਤੇ ਜ਼ਿਆਦਾਤਰ ਇਹ ਬੱਚੇ ਨੀਲੀ ਰਾਵੀ ਦੇ ਚੰਗੇ ਪਾਊਗੀ ਤੇ ਕੱਟੀ ਵੀ ਨੀਲੀ ਰਾਵੀ 'ਚ ਹੀ ਆ ਮਗਰ ਇਹਦੇ। ਪਿਓਰ ਨਹੀਂ ਆਪਾਂ ਕਹਿ ਸਕਦੇ ਪਰ ਹੈ। ਆ ਲਓ ਜੀ, ਤੇ ਪਾਸੇ ਨੂੰ ਕੱਢ ਗਈ ਹਨਾ ਵੀਰੇ ਥਣ ਜਮਾ।
ਹਾਂ ਹਾਂ ਬਾਈ ਪੂਰੇ,
ਆ ਦੇਖੋ ਜੀ, ਧਾਰਾਂ ਕਰੋ ਚੈੱਕ।
ਕੋਈ ਭੂਰ ਨਹੀਂ, ਕੋਈ ਸ਼ਰਲਾ ਨਹੀਂ। ਦੇਖ ਚਵਾਈ ਦੇਖ ਬਾਈ ਯਾਰ, ਮਨ ਖੁਸ਼ ਹੁੰਦਾ ਯਾਰ।
ਨਹੀਂ ਜੀ ਵੀਰੇ ਠੀਕ ਓਕੇ ਆ ਜਮਾ। ਥੱਲੇ ਤਾਂ ਨਾ ਜੇ ਆਪਾਂ 2 ਸਾਲ ਦਾ ਬੱਚਾ ਵੀ ਚੋਲੂ 5 ਸਾਲ ਦਾ ਹਨਾ।
ਬਾਈ ਰੂੰ ਵਰਗੀ ਪੋਲੀ ਮੋਟੀ ਧਾਰ ਯਾਰ,
ਓਕੇ ਜੀ, ਕੁਆਲਿਟੀ ਵੀ ਫੁੱਲ ਆ ਗਈ। ਜੇ ਆਪਾਂ ਗੱਲ ਕਰ ਲਈਏ ਐਵੇਂ ਕਹੀ ਚੱਲ ਗਏ ਵੀ ਆਪਾਂ ਮੱਝ ਨੂੰ ਗਾਂ ਆਖੀ ਚੱਲ ਗਏ ਤੇ ਗਾਂ ਨੂੰ ਮੱਝ ਆਖੀ ਚੱਲ ਗਏ, ਉਹ ਨਹੀਂ ਬਣਦੀ ਹਨਾ ਲੱਖੀ, ਜਿਹੜੀ ਗੱਲ ਹੁੰਦੀ।
ਪੂਰੀ ਠੰਡੀ ਸੀਲ ਆ ਭਰਾ, ਕਿਸੇ ਕਿਸਮ ਦਾ ਕੋਈ ਲਾਂਭਾ ਨਹੀਂ ਆਊਗਾ, ਫੁੱਲ ਤਸੱਲੀ ਆ।
ਓਕੇ ਲੈ ਬਾਈ ਨੇ ਨਾ ਆਰਾਮ ਨਾਲ ਵੀਡੀਓ ਬਣਾਈ ਆਪਾਂ ਬਾਈ ਦੀ ਤੇ ਪੂਰੀ ਟਿਕਾ ਕੇ, ਤੇ ਮੱਝ ਨੇ ਭੋਰਾ ਵੀ ਕੋਈ ਵਾਸਤਾ ਨਹੀਂ ਕਰਿਆ ਹਨਾ।
ਨਹੀਂ ਬਾਈ ਮਤਲਬ ਹੀ ਨਹੀਂ ਇਹ ਜੀ ਕੋਈ।
ਓਕੇ, ਤੇ ਲੱਖੀ ਫਿਰ ਡਿਮਾਂਡ ਇਹਦੀ ਬਾਈ?
ਡਿਮਾਂਡ ਇਹਦੀ ਫੋਨ ਤੇ ਰਹੂਗੀ, ਜੋ ਰਹੂਗੀ ਜਮਾ ਜਾਇਜ਼,
ਬਸ ਝੋਟੀ ਦੇ ਹਿਸਾਬ ਨਾਲ ਫੋਨ ਕਰਨਾ ਨਾ, ਝੋਟੀ ਚੰਗੇ ਸਾਈਜ਼ ਵਾਈਜ਼ ਵਾਲੀ ਵੀਰੇ।
ਹਾਂ ਹਾਂ, ਝੋਟੀ ਨਜਾਇਜ਼ ਹੀ ਚੰਗੀ ਹੈ ਬਾਈ। ਬਸ ਇਹ ਤਾਂ ਇੱਕ ਤੋਹਫਾ ਹੀ ਹੈ, ਜਿਹਦੇ ਘਰੇ ਜਾਣੀ ਹੈ ਗਿਫਟ ਹੀ ਮੰਨ ਕੇ ਲੈ ਕੇ ਜਾਊ ਅਗਲਾ ਵੀ ਗਿਫਟ ਦੇਣਾ ਅੱਜ ਕਿਸੇ ਭਰਾ ਨੂੰ।
ਗਿਫਟ ਹੀ ਗਿਫਟ ਹੀ ਗਿਫਟ ਹੀ ਜਮਾ ਵੀਰੇ। ਆ ਦੇਖੋ ਲੇਵਾ ਫੇਰ ਦੇਖੋ, ਥਣ ਦੇਖੋ ਚਾਰੇ ਨਿਕੜਵੇਂ ਪੂਰੇ ਗੈਪ ਤੇ।
ਬਾਹਲੀ ਨਜਾਇਜ਼ ਚੰਗੀ ਹੈ ਬਾਈ ਬੂਟੇ।
ਦੁਬਾਰਾ ਦੁਬਾਰਾ ਤੁਹਾਨੂੰ ਦਿਖਾਤੀ ਹੈ ਟਿਕਾ ਕੇ, ਮਗਰ ਪਲੱਸ ਪੁਆਇੰਟ।
16 ਲੀਟਰ ਦੀ ਫੁੱਲ ਗਾਰੰਟੀ ਤੇ ਬਾਈ ਵੇਚਣੀ ਆ ਝੋਟੀ ਆਪਾਂ, ਕੋਈ 10-11 ਕਿਲੋ ਵੀਰ ਮੰਨ ਕੇ ਨਾ ਆਵੇ, 15-16 ਕਿਲੋ ਖੁੱਲੇ ਹੀ ਦਿੱਤਾ ਹੋਇਆ।
ਓਕੇ ਜੀ, ਓਕੇ ਓਕੇ। ਹਾਂ ਲੱਖੀ ਇੱਕ ਗੱਲ ਹੋਰ ਆ, ਜੇ ਆਪਾਂ ਨੂੰ ਕੋਈ ਬਾਈ 5-10 ਹਜ਼ਾਰ ਰੁਪਇਆ ਸਾਈ ਕਰ ਲੈਂਦਾ ਤੇ ਆਪਾਂ ਦੁੱਧ ਪੰਜਾਂ ਦਸਾਂ ਦਿਨਾਂ ਨੂੰ ਅਗਲੇ ਨੂੰ ਮਿਲ ਕੇ ਵੀ।
ਬਿਲਕੁਲ ਜੀ ਬਿਲਕੁਲ ਬਾਈ ਯਾਰ, ਹਫਤੇ ਨੂੰ ਅਗਲਾ ਚੋ ਕੇ ਲੈ ਜੇ, ਦੋ ਡੰਗ ਚਵਾ ਕੇ ਵੇਚ ਦਿਆਂਗੇ, ਆਪਾਂ ਨੂੰ ਕੋਈ ਕਾਹਲ ਨਹੀਂ।
ਓਕੇ ਠੀਕ ਆ ਵੀਰੇ। ਤੇ ਡਿਮਾਂਡ ਹੋਊ ਜਮਾ ਜਾਇਜ਼, ਜਿਵੇਂ ਹੁਣ ਭਾਅ ਚੱਲੀ ਜਾਂਦੇ ਹਨ।
ਮੈਂ ਕਿਹਾ ਬਾਈ ਯਾਰ ਜਮਾ ਜਾਇਜ਼ ਉਹ ਆਪਣਾ ਲੋਕਾਂ ਵਾਲਾ ਕੰਮ ਨਹੀਂ, ਐਵੇਂ 2.5-2.5 ਲੱਖ 2-2 ਲੱਖ ਮੰਗੀ ਜਾਈਏ।
ਓਕੇ ਜੀ ਓਕੇ। ਤੇ ਸਾਈਜ਼ ਫੇਰ ਮੈਂ ਬੋਲ ਰਿਹਾ ਫੁੱਲ ਜੀ।
ਹਾਂ ਬਹੁਤ ਸਾਈਜ਼ ਹੈ ਝੋਟੀ ਦਾ।
ਓਕੇ, ਨੰਬਰ ਬੋਲੋ ਲੱਖੀ ਫੇਰ ਵੀਰੇ।
ਨੰਬਰ ਹੈਗਾ ਜੀ 97819 97850, ਲੱਖੀ ਪੰਡਤ ਮੇਰਾ ਨਾਂ ਹੈ ਜੀ, ਬੁਰਜ ਮਾਨਸਾਹੀਆ ਪਿੰਡ ਹੈ, ਨੇੜੇ ਆਪਣੇ ਜਿਹੜੀ ਮੰਡੀ ਲੱਗਦੀ ਹੈ ਪਸ਼ੂ ਮੰਡੀ ਰਾਮਪੁਰਾ।
ਪਿੰਡ ਜੀ? ਨੇੜੇ ਆਪਣੇ ਮੇਨ ਫੂਲ ਤੇ ਇੱਕ ਫੂਲ ਵੀ ਆਪਣੇ ਨਜ਼ਦੀਕ ਜਮ।
ਹਾਂ ਜੀ, ਫੂਲ 3 ਕਿਲੋਮੀਟਰ ਹੈ, ਰਾਮਪੁਰਾ 5 ਕਿਲੋਮੀਟਰ ਹੈ ਜੀ।
ਤੇ ਨੰਬਰ ਬਾਈ ਦਾ ਔਨ ਸਕਰੀਨ ਵੀ ਆ। ਇੱਕ ਝੋਟੀ ਸੀ, ਇੱਕ ਤੁਹਾਨੂੰ ਦਿਖਾਤੀ ਆ। ਕਰੋ ਬਾਈ ਨਾਲ ਜਰੂਰ ਸੰਪਰਕ ਦਿੱਤੇ ਹੋਏ ਨੰਬਰਾਂ ਤੇ। ਬਾਕੀ ਦਾ ਸਾਰੇ ਵੀਰਾਂ ਦਾ ਧੰਨਵਾਦ ਜੀ।